ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਾਂਗੇ ਤੁਹਾਨੂੰ ਕਮੀਜ਼ ਦੀਆਂ ਪਲੇਟਾਂ ਪਾਉਣੀਆਂ। ਪਲੇਟਾਂ ਦੇ ਨਿਸ਼ਾਨ ਆਪਾਂ ਪਹਿਲਾਂ ਹੀ ਜਦੋਂ ਕਮੀਜ਼ ਦੀ ਕਟਿੰਗ ਕੀਤੀ ਸੀ, ਉਦੋਂ ਲਗਾ ਲਏ ਸੀ। ਜਿਹੜੀਆਂ ਕਿ ਪਿਛਲੇ ਪੱਲੇ ਦੀਆਂ ਪਲੇਟਾਂ, ਉਹ ਆਪਾਂ 8 ਇੰਚ ਤੇ ਪਾਵਾਂਗੇ। ਜਿਨ੍ਹਾਂ ਦੀ ਹਾਈਟ ਜ਼ਿਆਦਾ ਹੁੰਦੀ ਹੈ, ਉਹਨਾਂ ਦੀ ਪਲੇਟ 8 ਇੰਚ ਤੇ ਪਾਈ ਜਾਂਦੀ ਹੈ ਤੇ ਜਿਹੜੀ ਨਾਰਮਲ ਹਾਈਟ ਹੁੰਦੀ ਹੈ, ਉਹਦੇ ਲਈ 7 ਇੰਚ ਦੀ ਹੀ ਹੁੰਦੀ ਹੈ, ਕਿਉਂਕਿ ਜਿਹੜਾ ਮਤਲਬ 8 ਇੰਚ ਦੀ ਪਲੇਟ ਪਾਉਣ ਨਾਲ ਆਪਣੀ ਕਮਰ ਤੇ ਬਲ ਨਹੀਂ ਪੈਂਦਾ। ਪਹਿਲਾਂ ਆਪਾਂ ਅਗਲੇ ਪੱਲੇ ਦੀਆਂ ਪਲੇਟਾਂ ਪਾਵਾਂਗੇ। ਜਿਹੜੀ ਆਪਣੀ ਸਾਈਡ ਵਾਲੀ ਪਲੇਟ ਆ, ਇਹਦੇ ਵਿੱਚ ਆਪਾਂ ਤਕਰੀਬਨ ਮਤਲਬ ਦੋਨਾਂ ਸਾਈਡਾਂ ਦਾ ਮਿਲਾ ਕੇ ਆਪਣਾ ਪੌਣਾ ਇੰਚ ਦਾ ਕੱਪੜਾ ਆਉਣਾ ਚਾਹੀਦਾ ਵਿੱਚ। ਇਸ ਤਰੀਕੇ ਨਾਲ ਇਦਾਂ ਆਪਾਂ ਪਲੇਟ ਪਾ ਕੇ ਇਸ ਨੂੰ ਇਦਾਂ ਤਿਰਛਾ ਸਿਲਾਈ ਨੂੰ ਇੱਧਰ ਲਗਾ ਦਾਂਗੇ। ਹਾਂਜੀ, ਇਹ ਜਿਹੜੀਆਂ ਸਿੱਧੀਆਂ ਪਲੇਟਾਂ ਨੇ, ਇਹ ਵੀ ਆਪਾਂ ਥੋੜ੍ਹੀਆਂ ਮੋਟੀਆਂ-ਮੋਟੀਆਂ ਹੀ ਪਾਵਾਂਗੇ, ਕਿਉਂਕਿ ਮੋਟੀਆਂ ਪਲੇਟਾਂ ਪਾਉਣ ਨਾਲ ਫਿਟਿੰਗ ਵਧੀਆ ਆਉਂਦੀ ਆ। ਜਿਹੜੀਆਂ ਬਰੀਕ ਪਲੇਟਾਂ ਹੁੰਦੀਆਂ, ਉਹ ਮਤਲਬ ਸਿੱਧਾ ਜਿਹਾ ਹੀ ਕਮੀਜ਼ ਆਪਣਾ ਰਹਿ ਜਾਂਦਾ, ਉਹਨਾਂ ਨਾਲ ਫਿਟਿੰਗ ਜਿਹੜੀ ਆ ਵਧੀਆ ਨਹੀਂ ਆਉਂਦੀ। ਹਾਂਜੀ, ਪਲੇਟਾਂ ਦੇ ਨੀਚੇ ਆਪਾਂ ਕੱਪੜਾ ਵੀ ਜ਼ਰੂਰ ਲਗਾਉਣਾ ਹੈ। ਇਹਦੇ ਨਾਲ ਆਪਣੇ ਕਮੀਜ਼ ਦੀਆਂ ਜਿਹੜੀਆਂ ਪਲੇਟਾਂ ਆ, ਉਹ ਖਿੱਚੀਆਂ ਨਹੀਂ ਜਾਂਦੀਆਂ, ਆਪਣਾ ਕਮੀਜ਼ ਛਿੱਜਦਾ ਨਹੀਂ ਹੈਗਾ। ਹਾਂਜੀ, ਆ ਇਸ ਤਰੀਕੇ ਨਾਲ ਆਪਾਂ ਪਲੇਟਾਂ ਪਾਈਆਂ ਨੇ ਇੰਨੀਆਂ ਮੋਟੀਆਂ-ਮੋਟੀਆਂ, ਤੇ ਆਪਾਂ ਇੱਥੋਂ ਐ ਗੁਲਾਈ ਨਹੀਂ ਦੇਣੀ ਇਹਨੂੰ, ਤਿਰਛਾ ਸਿਲਾਈ ਨੂੰ ਇਦਾਂ ਕੱਢਣਾ ਆ ਤਾਂ ਕਿ ਇੱਥੇ ਬਲ ਨਾ ਪਵੇ, ਕਿਉਂਕਿ ਆਪਣੇ ਕਮੀਜ਼ ਵਿੱਚ ਮੇਨ ਕੰਮ ਪਲੇਟਾਂ ਦਾ ਤੇ ਫਿਟਿੰਗ ਦੀ ਸਿਲਾਈ ਦਾ ਹੀ ਹੁੰਦਾ ਆ। ਧੰਨਵਾਦ ਜੀ।